ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ, stock market di duniya। ਤੇ ਇੱਕ ਤਾਂ ਜਿਵੇਂ ਇੱਕ ਇਸ ਟਾਈਮ ਮਾਰਕੀਟ ਦੇ ਵਿੱਚ ਵੋਲੇਟਿਲਿਟੀ ਚੱਲ ਰਹੀ, ਵੋਲੇਟਿਲਿਟੀ ਨਹੀਂ ਹੈਗੀ ਫਿਲਹਾਲ ਤਾਂ, ਇੱਕ ਹੀ ਪਾਸੇ ਜਾ ਰਹੀ ਆ ਥੱਲੇ ਵੱਲ ਨੂੰ। ਤੇ ਇਹਦੇ ਵਿੱਚ ਕੀ ਆ ਕਿ ਜੇ ਤਾਂ ਤੁਹਾਡੇ ਕੋਲੇ ਬਹੁਤ ਜ਼ਿਆਦਾ ਤਜਰਬਾ ਹੈ, ਤੁਹਾਨੂੰ ਐਕਸਪੀਰੀਅੰਸ ਹੈ, ਤਾਂ ਕੁਛ ਤਾਂ ਤੁਹਾਡਾ ਪੁਰਾਣਾ ਤਜਰਬਾ ਤੁਹਾਨੂੰ ਇਹ ਚੀਜ਼ਾਂ ਸਿਖਾ ਦਿੰਦਾ ਕਿ ਚੰਗੇ ਟਾਈਮ ਵੀ ਤੇ ਮਾੜੇ ਟਾਈਮ ਵੀ ਦੋਨੇ ਹੀ ਪਾਰਟ ਆਫ ਗੇਮ ਆ, ਦੋਨੇ ਹੀ ਇਸ ਗੇਮ ਦਾ ਹਿੱਸਾ ਨੇ। ਪਰ ਜੇ ਤੁਸੀਂ ਨਵੇਂ ਇਨਵੈਸਟਰ ਹੋ ਤਾਂ ਜਿਵੇਂ ਅੱਗੇ ਵੀ ਮੈਂ ਬਹੁਤ ਵਾਰ ਕਿਹਾ, ਸਪੈਸ਼ਲੀ ਜਿਹੜੇ ਰੀਜਨ ਦੇ ਵਿੱਚ ਆਪਾਂ ਹੈਗੇ ਆ, punjab ਜਾਂ ਨਾਰਥ ਇੰਡੀਆ, ਵੈਸੇ ਹੀ ਇੱਕ ਬਹੁਤ ਜ਼ਿਆਦਾ ਡਰ ਬਣਿਆ ਰਹਿੰਦਾ ਸਟਾਕ ਮਾਰਕੀਟਸ ਨੂੰ ਲੈ ਕੇ। ਇਹ ਡਰ ਸਿਰਫ ਆਪਣੀ ਘੱਟ ਇਨਫੋਰਮੇਸ਼ਨ ਦੇ ਵਿੱਚੋਂ ਹੀ ਨਿਕਲਿਆ ਵਾ, ਹੋਰ ਇਸ ਤੋਂ ਡਰਨ ਦੀ ਕੋਈ ਗੱਲ ਨਹੀਂ ਹੈਗੀ। ਮਾਰਕੀਟ ਤੋਂ ਸੇਫ ਕੁਛ ਨਹੀਂ ਹੋ ਸਕਦਾ। ਮਾਰਕੀਟ ਦਾ ਮਤਲਬ ਸਿੱਧਾ ਸਿੱਧਾ ਸਿੰਪਲ ਇੱਕ ਚੀਜ਼ ਹੈਗੀ ਆ ਕਿ ਵੱਡੀਆਂ ਕੰਪਨੀਆਂ ਦੇ ਤੁਸੀਂ ਹਿੱਸੇਦਾਰ ਬਣਦੇ ਹੋ, ਉਹਨਾਂ ਲੋਕਾਂ ਦੇ ਜਿਹੜੇ ਬਹੁਤ ਹੀ ਵੱਡੇ ਸਰਮਾਏਦਾਰ ਨੇ, ਤੇ ਉਹ ਲੋਕ ਜਿਹੜੇ ਦੂਸਰਿਆਂ ਨੂੰ ਉਹ ਬੜੀਆਂ ਚੀਜ਼ਾਂ ਬਣਾ ਕੇ ਦਿੰਦੇ ਨੇ ਜਿਨ੍ਹਾਂ ਦੀ ਸਾਨੂੰ ਰੋਜ਼ਾਨਾ ਲੋੜ ਪੈਂਦੀ ਆ। ਮਰੂਤੀ ਦੀਆਂ ਕਾਰਾਂ ਹੋਣ, ਚਾਹੇ ਸਾਡੇ ਘਰੇ ਬਾਥਰੂਮਾਂ ਦੇ ਵਿੱਚ, ਰਸੋਈਆਂ ਦੇ ਵਿੱਚ ਪਈਆਂ ਹੋਈਆਂ ਪ੍ਰੋਡਕਟਸ ਹੋਣ। ਪਰ ਹੁਣ ਅੱਜ ਆਪਾਂ ਇੱਥੇ ਗੱਲ ਕਰਦੇ ਹਾਂ ਕਿਉਂਕਿ ਸਪੈਸ਼ਲੀ punjab ਦੇ ਵਿੱਚ ਹੁਣ ਬਹੁਤ ਸਾਰੇ ਦੋਸਤ ਨੇ ਜਿਹੜੇ ਪਹਿਲੀ ਵਾਰ ਮਾਰਕੀਟ ਦੇ ਵਿੱਚ ਆ ਰਹੇ ਆ, ਤੇ ਉੱਪਰੋਂ ਹੋ ਇਹ ਰਿਹਾ ਕਿ ਜਦੋਂ ਹੀ ਮਾਰਕੀਟ 'ਚ ਆਏ ਤਾਂ ਮਾਰਕੀਟ ਇੱਕ ਬਹੁਤ ਜ਼ਬਰਦਸਤ ਡਾਊਨ ਟ੍ਰੈਂਡ ਦੇ ਵਿੱਚ ਚੱਲ ਰਹੀ ਆ। ਸਿਰਫ ਇਹ ਸ਼ਾਇਦ ਛੋਟਾ ਜਿਹਾ ਹੀ ਵੀਡੀਓ ਵੀਡੀਓ ਜਾਂ ਆਡੀਓ ਜੋ ਵੀ ਹੈਗਾ ਹੋਊਗਾ, ਇੱਕ ਨਿੱਜੀ ਰਾਏ ਆ ਮੇਰੀ, ਕਿਉਂਕਿ ਅੱਜ ਮੈਂ ਕਿਸੇ ਸਟਾਕ ਦੇ ਬਾਰੇ 'ਚ ਤਾਂ ਕੁਛ ਵੀ ਨਹੀਂ ਗੱਲ ਕਰ ਰਿਹਾ। ਕੋਈ ਵੀ ਇਨਸਾਨ ਜਿਹੜਾ ਮਾਰਕੀਟ ਦੇ ਵਿੱਚ ਪਹਿਲੀ ਵਾਰ ਆ ਰਿਹਾ, ਤਾਂ ਮੇਰੇ ਖਿਆਲ ਦੇ ਵਿੱਚ ਤੁਹਾਨੂੰ ਥੋੜ੍ਹੀ ਦੇਰ ਦੇ ਲਈ ਕੀ ਕਰਨਾ ਚਾਹੀਦਾ, ਤੁਸੀਂ ਸਿੰਪਲ ਜਿਹੜੇ ਸਿਰਫ ਲਾਰਜ ਕੈਪ ਜਿਨ੍ਹਾਂ ਨੂੰ ਆਪਾਂ ਸਟਾਕ ਕਹਿੰਦੇ ਹਾਂ, ਸ਼ੇਅਰ ਕਹਿੰਦੇ ਹਾਂ, ਉਹ ਇਨਸਾਨ ਨੂੰ ਉਹਨਾਂ ਵਿੱਚ ਰਹਿਣਾ ਚਾਹੀਦਾ ਥੋੜ੍ਹੀ ਦੇਰ ਲਈ। ਮਤਲਬ ਕਿ ਤੁਸੀਂ ਜੇ ਕੋਈ ਤੁਹਾਡੇ ਵਿੱਚੋਂ ਦੋਸਤ ਜਿਹੜੇ ਸੁਣ ਰਹੇ ਨੇ ਇਹ ਵੀਡੀਓ ਜਾਂ ਆਡੀਓ, ਉਹਨਾਂ ਕੰਪਨੀਆਂ ਦੇ ਵਿੱਚ ਥੋੜ੍ਹੀ ਦੇਰ ਦੇ ਲਈ ਰਹੋ, ਉਹਨਾਂ ਦੇ ਵਿੱਚੋਂ ਬਾਹਰ ਦੂਰ ਨਾ ਜਾਓ ਜਿਨ੍ਹਾਂ ਦਾ ਮਾਰਕੀਟ ਕੈਪ, ਮਤਲਬ ਇੱਕ ਮੋਟਾ ਜਿਹਾ ਹਿਸਾਬ ਲਾ ਲਓ ਕਿ ਵੀਹ ਹਜ਼ਾਰ ਕਰੋੜ ਤੋਂ ਉੱਪਰ ਦਾ ਵਾ। ਤੁਸੀਂ ਉਸ ਤੋਂ ਥੱਲੇ ਵਾਲੀਆਂ ਕੰਪਨੀਆਂ, ਚਾਹੇ ਤੁਹਾਨੂੰ ਜਿੰਨੀ ਕੁ ਮਰਜ਼ੀ ਚੰਗੀ ਕਹਾਣੀ ਲੱਗ ਰਹੀ ਆ, ਕਿਸੇ ਵੀ ਜਗ੍ਹਾ ਤੁਹਾਨੂੰ ਪਤਾ ਲੱਗਦੀ ਹੈ, ਮੈਂ ਵੀ ਬੋਲਦਾ, ਹੋਰ ਵੀ ਬਹੁਤ ਸਾਰੇ YouTube channels ਨੇ ਬਹੁਤ ਹੀ ਵਧੀਆ ਕੰਮ ਕਰਦੇ ਆ। ਐਸ ਓ ਆਈ ਸੀ ਦਾ ਨਾਮ ਤਾਂ ਹੁਣ ਮੈਂ ਲੈਣਾ, ਮੈਨੂੰ ਉਸ ਦਿਨ ਲੱਭ ਗਿਆ, ਉਹ ਲੜਕਾ ਬਹੁਤ ਹੀ ਚੰਗਾ ਕੰਮ ਕਰ ਰਿਹਾ। ਹੋਰ ਵੀ ਜਿੱਥੋਂ ਵੀ ਕਿਤੋਂ ਮਿਲਦਾ। ਤਾਂ ਫਿਲਹਾਲ ਲਈ ਕੀ ਆ ਕਿ ਤੁਹਾਨੂੰ ਮੌਕੇ ਹਮੇਸ਼ਾ ਹੀ ਮਿਲਦੇ ਰਹਿਣਗੇ। ਇਹ ਮਾਰਕੀਟ ਦੀ ਇੱਕ ਬਹੁਤ ਵਧੀਆ ਚੀਜ਼ ਆ stock market ਦੀ, ਕਦੇ ਇਹਦੇ 'ਚ ਤੁਹਾਨੂੰ you will never run out of the chances, opportunities, ਕਦੇ ਇਹ ਨਹੀਂ ਹੋਊਗਾ ਤੁਹਾਨੂੰ ਮੌਕਾ ਨਹੀਂ ਮਿਲੂਗਾ, ਪਰ ਕਿਉਂਕਿ ਤੁਸੀਂ ਫਿਲਹਾਲ ਨਵੇਂ ਹੋ। ਦੂਸਰੀ ਚੀਜ਼ ਇਹ ਆ, ਐਡਵਾਂਟੇਜ ਕੀ ਆ ਹੁਣ ਲਾਰਜ ਕੈਪ ਦੇ ਵਿੱਚ ਬਣੇ ਰਹਿਣ ਦੀ? ਪਹਿਲੀ ਚੀਜ਼, ਇਹ ਜਿਹੜੇ ਸਟਾਕ ਹੁੰਦੇ ਆ, ਇਹ ਥੋੜ੍ਹਾ ਇਹਨਾਂ ਦੀ ਚਾਲ ਹਾਥੀ ਦੀ ਚਾਲ ਦੀ ਤਰ੍ਹਾਂ ਵਾ। ਇਹਨਾਂ ਨੇ ਉੱਪਰ ਵੀ ਬਹੁਤ, ਮਤਲਬ ਇਹ ਨਹੀਂ ਕਿ ਹੌਲੀ ਜਾਣਾ ਨਹੀਂ ਆਪਾਂ ਕਹਿ ਸਕਦੇ, ਪਰ ਉਵੇਂ ਨਹੀਂ ਜਾਣਾ ਜਿਵੇਂ ਛੋਟੀ ਘੱਟ ਮਾਰਕੀਟ ਕੈਪ ਵਾਲੇ ਜਾਂਦੇ। ਇੱਕ ਸਿੰਪਲ ਮੰਨ ਲਓ ਕਿ ਜਿਵੇਂ ਘਰ ਦੇ ਬਜ਼ੁਰਗ ਹੁੰਦੇ ਆ, ਇਹ ਉਸ ਤਰ੍ਹਾਂ ਦੀ ਚਾਲ ਹੈ ਇਹਨਾਂ ਦੀ। ਇਹਨਾਂ ਦੀ ਇੱਜ਼ਤ ਮਾਰਕੀਟ 'ਚ ਉਸ ਤਰ੍ਹਾਂ ਰਹਿਣੀ ਆ, ਉਸੇ ਉਸੇ ਤਰ੍ਹਾਂ ਇਹਨਾਂ ਨੇ ਗਰੋ ਕਰਨਾ ਵਾ। ਪਰ ਘਰੇ ਜਿਹੜੇ ਛੋਟੇ ਬੱਚੇ ਹੁੰਦੇ ਆ, ਉਹ ਦੇਖੋ ਸਾਰਾ ਦਿਨ ਕਿਵੇਂ ਭੱਜਦੇ ਰਹਿੰਦੇ ਆ, ਸ਼ਰਾਰਤਾਂ ਕਰਦੇ ਆ, ਬੈੱਡ 'ਤੇ ਚੜ੍ਹਦੇ ਆ, ਸਾਰਾ ਕੁਛ। ਤਾਂ ਉਹਨਾਂ ਦੀ ਮੋਬਿਲਿਟੀ, ਮੂਵਮੈਂਟ ਬਹੁਤ ਫਾਸਟ ਆ, ਉੱਪਰ ਵੱਲ ਨੂੰ ਵੀ, ਥੱਲੇ ਵੱਲ ਨੂੰ ਵੀ। ਉਹ ਸ਼ਰਾਰਤਾਂ ਵੀ ਜ਼ਿਆਦਾ ਕਰਨਗੇ, ਰੋਂਦੇ ਵੀ ਬਹੁਤ ਛੇਤੀ ਆ, ਸੱਟਾਂ ਵੀ ਖਾਣਗੇ। ਉਹ ਚੀਜ਼ ਨਵੇਂ ਇਨਵੈਸਟਰ ਨੂੰ, ਮਤਲਬ ਨਵਾਂ ਇਨਵੈਸਟਰ ਉਸ ਚੀਜ਼ ਤੋਂ ਘਬਰਾ ਜਾਂਦਾ। ਅਤੇ ਹੁਣ ਹੁਣ ਵੀ ਸ਼ਾਇਦ ਤੁਸੀਂ ਦੇਖਿਆ ਹੋਊਗਾ ਕਿ ਤੁਸੀਂ ਕੋਈ ਸਟਾਕ ਲਿਆ ਹੋਊਗਾ ਘੱਟ ਮਾਰਕੀਟ ਕੈਪ ਦਾ, ਉਹ ਬਹੁਤ ਥੱਲੇ ਆ ਚੁੱਕਿਆ ਹੋਊ। ਹਾਲਾਂਕਿ ਉਹ ਵੀ ਕੋਈ ਖਾਸ ਵੱਡੀ ਗੱਲ ਨਹੀਂ, ਕਿਉਂਕਿ ਉਹਨਾਂ ਦੀ ਚਾਲ ਹੀ ਇਸ ਤਰ੍ਹਾਂ ਦੀ ਆ। ਜਦੋਂ ਉਹਨਾਂ ਨੇ ਉੱਪਰ ਜਾਣਾ, ਉਦੋਂ ਵੀ ਇਸੇ ਤਰ੍ਹਾਂ ਹੀ ਜਾਣਾ। ਹੋ ਸਕਦਾ ਤੁਸੀਂ ਕੋਈ ਸਟਾਕ ਲਿਆ ਹੋਵੇ, ਉਹ ਵੀਹ ਪਰਸੈਂਟ ਜਾਂ ਈਵਨ ਤੀਹ ਪਰਸੈਂਟ ਤੱਕ ਥੱਲੇ ਹੋਵੇ, ਉਹ ਵੀ ਕੋਈ ਵੱਡੀ ਗੱਲ ਨਹੀਂ। ਪਰ ਕਿਉਂਕਿ ਤੁਸੀਂ ਨਵੇਂ ਹੋ, ਤੁਹਾਡੇ ਇਹ ਵੀ ਹੋ ਸਕਦਾ ਜਦੋਂ ਆਪਾਂ ਨਵੇਂ ਆਉਂਦੇ ਹਾਂ ਕਿ ਇਹ ਵੀ ਚੀਜ਼ ਆ ਹੋ ਸ ਆਪਾਂ ਨੂੰ ਕਈ ਵਾਰੀ ਪੈਸੇ ਪੇਰੈਂਟਸ ਦੇ ਰਹੇ ਆ, ਕਿਤੋਂ ਵੀ ਮਿਲਦੇ ਆਪਣੇ ਕੋਲ ਉਹਨਾਂ ਹਾਲੇ, ਜਾਂ ਜਦੋਂ ਵੀ ਆਪਾਂ ਪਹਿਲੀ ਵਾਰੀ ਇਹ ਕੰਮ ਕਰ ਰਹੇ ਹਾਂ, ਸਪੈਸ਼ਲੀ stock market ਦਾ, ਆਪਾਂ ਪੈਸੇ ਵੀ ਓਨੇ ਨਹੀਂ ਲੈ ਕੇ ਆਉਂਦੇ। ਆਪਾਂ ਕਹਿੰਦੇ ਹਾਂ ਦੇਖਦੇ ਹਾਂ ਹਾਲੇ। ਤਾਂ ਉਹ ਦੇਖਣ ਦੇ ਵਿੱਚ ਜਦੋਂ ਮੇਰਾ ਸਟਾਕ ਹੀ ਭਾਵੇਂ ਇੱਕ ਲਿਆ, ਦਸ ਲਏ, ਵੀਹ ਲਏ, ਸੌ ਲਏ, ਉਹ ਜਦੋਂ ਚਾਲੀ ਤੀਹ ਪਰਸੈਂਟ 'ਤੇ ਰਹੇ ਆ ਤਾਂ ਉਹ ਛੇਤੀ ਮੁੱਕ ਵੀ ਜਾਣਗੇ ਅਤੇ ਹੌਸਲਾ ਵੀ ਨਹੀਂ ਪੈਣਾ ਤੁਹਾਡਾ ਬਹੁਤ ਛੇਤੀ ਉਹਨਾਂ 'ਚ ਕੰਮ ਕਰਨ ਦਾ। ਦੂਸਰੀ ਚੀਜ਼, ਲੌ ਜਿਹੜੇ ਵੱਡੀ ਜ਼ਿਆਦਾ ਮਾਰਕੀਟ ਕੈਪ ਦੇ ਸ਼ੇਅਰ ਹੁੰਦੇ ਆ, ਵੀਹ ਹਜ਼ਾਰ ਕਰੋੜ ਤੋਂ ਉੱਪਰ ਵਾਲੇ, ਉਹ ਤੁਹਾਨੂੰ ਠੀਕ ਰਹਿਣਗੇ ਕਿਉਂਕਿ ਉਹਨਾਂ ਨੇ ਡਿੱਗਣਾ ਵੀ ਓਨਾ ਜ਼ਿਆਦਾ ਨਹੀਂ ਹੈ। ਉਹਦਾ ਇੱਕ ਦੂਸਰਾ ਬੈਨੀਫਿਟ ਇਹ ਰਹਿੰਦਾ ਵਾ ਕਿ ਉਹਨਾਂ ਦੇ ਬਾਰੇ 'ਚ ਤੁਸੀਂ ਰਿਸਰਚ ਜ਼ਿਆਦਾ ਕਰ ਸਕਦੇ ਹੋ, ਕਿਉਂਕਿ ਉਹ ਬਹੁਤ ਵੱਡੀਆਂ ਕੰਪਨੀਆਂ ਹੁੰਦੀਆਂ। ਉਹਨਾਂ ਦੇ ਬਾਰੇ ਦੇ ਵਿੱਚ ਜਿਹੜਾ ਡਾਟਾ ਵਾ ਕਿ ਉਹ ਕੀ ਕੰਮ ਕਰਦੇ, ਉਹਨਾਂ ਦੀਆਂ ਖਬਰਾਂ, ਉਹਨਾਂ ਦੀ ਸਾਰੀ ਜਾਂਚ ਪੜਤਾਲ, ਉਹ ਤੁਹਾਨੂੰ ਜ਼ਿਆਦਾ ਇੰਟਰਨੈਟ 'ਤੇ ਅਵੇਲੇਬਲ ਹੁੰਦੀ ਆ, ਛੋਟੀਆਂ ਦੀ ਨਹੀਂ ਹੁੰਦੀ। ਅਗਲੀ ਚੀਜ਼ ਕੀ ਆ, ਉਹ ਕਿਉਂਕਿ ਵੱਡੀਆਂ ਕੰਪਨੀਆਂ ਨੇ, ਬਹੁਤ ਟਾਈਮ ਤੋਂ ਖੜ੍ਹੀਆਂ ਨੇ, ਉਹਨਾਂ ਨੂੰ ਪ੍ਰੋਫਿਟ ਬਣ ਰਹੇ ਆ, ਤਾਂ ਇੱਕ ਨਾਲ ਦੀ ਨਾਲ ਤੁਹਾਨੂੰ ਡਿਵੀਡੈਂਡ ਵੀ ਪੇ ਆਊਟ ਉਹ ਜ਼ਿਆਦਾ ਕਰਦੀਆਂ ਨੇ। ਛੋਟੀਆਂ ਕੰਪਨੀਆਂ ਕਈ ਵਾਰੀ, ਕਿਉਂਕਿ ਹਾਲੇ ਉਹ ਛੋਟੀਆਂ ਨੇ, ਹਾਲੇ ਤਾਂ ਉਹ ਸਥਾਪਿਤ ਹੋ ਰਹੀਆਂ ਨੇ, ਉਹ ਵੱਡੀਆਂ ਹੋ ਰਹੀਆਂ, ਹਾਲੇ ਉਹ ਡਿਵੀਡੈਂਡ ਵੀ ਨਹੀਂ ਦਿੰਦੀਆਂ। ਪਰ ਡਿਵੀਡੈਂਡ ਚਲੋ ਉਹ ਤਾਂ ਵੈਸੇ ਇੱਕ ਮਤਲਬ ਕਿਤਾਬੀ ਗੱਲਾਂ ਨੇ, ਆਪਾਂ ਉਹ ਜਿਵੇਂ ਸਕੂਲ ਦੇ ਵਿੱਚ ਕਰਦੇ ਹੁੰਦੇ ਸੀਗੇ ਕਿ ਲਾਭ ਅਤੇ ਹਾਨੀਆਂ ਲਿਖੋ ਅਤੇ ਐਡਵਾਂਟੇਜਸ ਡਿਸਐਡਵਾਂਟੇਜਸ ਲਿਖੋ ਪੇਜ ਦੇ ਉੱਪਰ, ਵਿਚਕਾਰ ਫੁੱਟੇ ਨਾਲ ਲਾਈਨ 'ਚ ਖਿੱਚ ਕੇ ਕਰ, ਉਹ ਛੱਡੋ ਪਰੇ, ਡਿਵੀਡੈਂਡ ਨੂੰ ਵੀ ਰਹਿਣ ਦਿਓ। ਸਿੰਪਲ ਆ ਕਿ ਤੁਸੀਂ ਹੋ ਸਕਦਾ ਡਰ ਰਹੇ ਹੋਵੋ, ਜਾਂ ਇਹ ਹੋ ਸਕਦਾ ਕਿ ਤੁਸੀਂ ਸੁਣ ਕੇ ਮੇਰੇ ਵਰਗੇ ਦੀਆਂ ਗੱਲਾਂ ਜਾਂ ਕਿਸੇ ਹੋਰ ਦੀਆਂ ਵੀ ਨਹੀਂ, ਉਹ ਫਲਾਣਾ ਬੰਦਾ ਕਹਿੰਦਾ ਯਾਰ ਠੀਕ ਹੈ ਇਸੇ ਤਰ੍ਹਾਂ, ਪਰ ਹੋ ਸਕਦਾ ਤੁਹਾਡੇ ਪੇਰੈਂਟਸ ਡਰ ਰਹੇ ਹੋਣ, ਤੁਹਾਡੇ ਵਾਈਫ ਡਰ ਰਹੇ ਹੋਣ, ਤੁਹਾਡੇ ਫਰੈਂਡਸ ਡਰ ਰਹੇ ਹੋਣ, ਤਾਂ ਉਹਨਾਂ ਦਾ ਡਰ ਵੀ ਤੁਹਾਨੂੰ ਕਿਤੇ ਨਾ ਕਿਤੇ ਅਸਰ ਪਾਊਗਾ। ਅਤੇ ਉੱਪਰੋਂ ਜਦੋਂ ਇਹਨਾਂ ਨੇ ਇੰਨੀ ਜ਼ਿਆਦਾ ਮੂਵਮੈਂਟ ਦੇ ਵਿੱਚ ਹਿੱਲਣਾ ਵਾ, ਤਾਂ ਉਹ ਤੁਹਾਡੇ ਵੀ ਇੱਕ ਵਾਰ ਪੈਰਾਂ ਦੇ ਥੱਲੋਂ ਜ਼ਮੀਨ ਉਹਨੇ ਕੱਢ ਦੇਣੀ ਆ। ਤਾਂ ਇਸ ਕਰਕੇ ਇੱਕ ਨਿੱਜੀ ਸਲਾਹ ਹੈਗੀ ਆ ਇੱਥੇ। ਹਾਂ, ਅੱਜ ਮੈਂ ਪਹਿਲੀ ਵਾਰੀ ਇਹ ਕਹਿ ਰਿਹਾ ਕਿ ਮੇਰੀ ਪ੍ਰੋਪਰ ਨਿੱਜੀ ਸਲਾਹ ਵਾ ਕਿ ਜੇ ਤੁਸੀਂ ਨਵੇਂ ਇਨਵੈਸਟਰ ਹੋ ਹਾਲੇ, ਤੁਸੀਂ ਉਹ ਕੋਈ ਕੰਪਨੀ ਨਾ ਲਓ, ਉਹਨੂੰ ਅਵੋਇਡ ਕਰ ਦਿਓ ਜਿਹੜੀਆਂ ਵੀ ਵੀਹ ਹਜ਼ਾਰ ਕਰੋੜ ਤੋਂ ਥੱਲੇ ਵਾਲੀਆਂ ਨੇ। ਹੁਣ ਉਹਦੇ ਵਿੱਚ ਤੁਸੀਂ ਖੁਦ ਹੀ ਦੇਖੋ ਅੱਜ, ਮਤਲਬ ਜੇ ਤੁਸੀਂ ਇਹ ਕੰਮ ਕਰਨਾ ਚਾਹੋ, ਤੁਸੀਂ ਖੁਦ ਦਾ ਹੋਮਵਰਕ ਅੱਜ ਖੁਦ ਕਰ ਸਕਦੇ ਹੋ। ਇਹ ਤੁਹਾਡਾ ਹੋਮਵਰਕ ਆ, ਕਿਉਂਕਿ ਸਟਾਕ ਮਾਰਕੀਟ ਨੂੰ ਜਿਵੇਂ ਆਪਾਂ ਇੱਕ ਸਾਈਡ ਬਿਜ਼ਨਸ ਦੀ ਤਰ੍ਹਾਂ ਲੈਂਦੇ ਹਾਂ, ਪਰ ਇਸ ਤੋਂ ਜ਼ਿਆਦਾ ਵੱਡਾ ਕੰਮ ਹੀ ਕੋਈ ਨਹੀਂ, ਇਸ ਤੋਂ ਜ਼ਿਆਦਾ ਹੋਮਵਰਕ ਹੀ ਕਿਸੇ ਦਾ ਨਹੀਂ ਹੋਣਾ। ਇੰਨੀਆਂ ਕੰਪਨੀਆਂ, ਇੰਨਾ ਡਾਟਾ ਵਾ। ਤਾਂ ਤੁਸੀਂ ਇੱਕ ਚੀਜ਼ ਕਰ ਸਕਦੇ ਹੋ, ਇਹਨਾਂ ਕੰਪਨੀਆਂ ਦੀ ਖੁਦ ਬੈਠ ਕੇ ਇੱਕ ਲਿਸਟ ਬਣਾ ਸਕਦੇ ਹੋ ਜੇ ਤੁਹਾਡੇ ਕੋਲ ਟਾਈਮ ਹੈ। ਵੈਸੇ ਟਾਈਮ ਤੁਹਾਨੂੰ ਕੱਢਣਾ ਚਾਹੀਦਾ ਵੀ ਹੈ, ਕਿਉਂਕਿ ਤੁਹਾਡਾ ਪੈਸਾ ਤੁਹਾਨੂੰ ਹੀ ਇਹਦੇ ਤੋਂ ਪੈਸਾ ਵੀ ਬਣਨਾ। ਲਿਸਟ ਬਣਾ ਲਓ ਵੀਹ ਹਜ਼ਾਰ ਕਰੋੜ ਤੋਂ ਉੱਪਰ ਦੀਆਂ ਕੰਪਨੀਆਂ ਦੀ, ਉਹਨਾਂ ਦੀ ਪਿਛਲੇ ਛੇ ਮਹੀਨੇ ਦੀ ਮੂਵਮੈਂਟ ਦੇਖੋ, ਤੁਹਾਨੂੰ ਪਤਾ ਲੱਗੂਗਾ ਕਿ ਉਹ ਹਾਂ ਉਹ ਵੀ ਥੱਲੇ ਗਈਆਂ ਹੋਣਗੀਆਂ ਕਈਆਂ ਦੇ, ਪਰ ਉਹਨਾਂ ਚੋਂ ਆਪਣੇ ਕਾਰਨ। ਹੁਣ ਜਿਵੇਂ ਤੁਸੀਂ ਏਸ਼ੀਅਨ ਪੇਂਟ ਕਹੋਗੇ ਕਹੋਗੇ ਕਿ ਦੇਖ ਆ ਤਾਂ ਕਿੰਨਾ ਥੱਲੇ ਆ। ਏਸ਼ੀਅਨ ਪੇਂਟ ਦਾ ਇੱਕ ਆਪਣਾ ਕਾਰਨ ਚੱਲ ਰਿਹਾ। ਉਹ ਕੰਪਨੀ ਜੇ ਮਾਰਕੀਟ ਉੱਪਰ ਵੀ ਜਾ ਰਹੀ ਹੁੰਦੀ, ਉਹਨੇ ਥੱਲੇ ਹੀ ਅੱਜ ਜਾਣਾ ਸੀ, ਕਿਉਂਕਿ ਪੇਂਟ ਸੈਕਟਰ ਦੇ ਵਿੱਚ ਕੁਝ ਡਿਫਰੈਂਟ ਹੋ ਰਿਹਾ, ਕੰਪੀਟੀਸ਼ਨ ਵੱਧ ਰਿਹਾ, ਉਹ ਵੱਖਰੀ ਇੱਕ ਕਹਾਣੀ ਆ। ਬਟ ਆਪਾਂ ਨਾਰਮਲ 'ਚ ਦੇਖੀਏ, ਜੇ ਤੁਸੀਂ ਵੀਹ, ਚਾਲੀ, ਪੰਜਾਹ ਕੰਪਨੀਆਂ ਦੇਖੋਗੇ ਲਾਰਜ ਕੈਪ ਵਾਲੀਆਂ, ਇੱਕ ਇੱਕ ਲੱਖ ਕਰੋੜ ਵਾਲੀਆਂ, ਅੱਸੀ ਹਜ਼ਾਰ ਕਰੋੜ ਵਾਲੀਆਂ, ਬਹੁਤ ਵੱਡੀਆਂ, ਤੁਸੀਂ ਦੇਖੋਗੇ ਉਹ ਬਹੁਤ ਹੀ ਘੱਟ ਥੱਲੇ ਆਈਆਂ ਹੋਈਆਂ। ਕਈਆਂ ਕਈ ਤਾਂ ਹਿੱਲੀਆਂ ਵੀ ਨਹੀਂ। ਬਜਾਜ ਫਾਈਨੈਂਸ ਆ, ਉਹ ਹਿੱਲਿਆ ਵੀ ਨਹੀਂ, ਉਹ ਥੋੜ੍ਹਾ ਥੋੜ੍ਹਾ ਸਗੋਂ ਤੇ ਹੁਣ ਉੱਪਰ ਨੂੰ ਖਿਸਕ ਰਿਹਾ, ਕਿਉਂਕਿ ਉਹਨੂੰ ਕਿੰਨੇ ਸਾਲ ਹੋ ਗਏ ਹੁਣ ਸੁੱਤੇ ਪਏ ਨੂੰ। ਤਾਂ ਉਹ ਹੁਣ ਮੇਰੇ ਖਿਆਲ 'ਚ ਕਹਿ ਰਿਹਾ ਵੀ ਚੱਲ ਯਾਰ ਉੱਠੀਏ, ਹੁਣ ਬ੍ਰੇਕ ਬਹੁਤ ਲੈ ਲਈ, ਦੇਖਦੇ ਹਾਂ ਹੁਣ ਅੱਗੇ ਨੂੰ ਦੁਬਾਰਾ ਭੱਜੀਏ। ਤਾਂ ਇਹ ਇੱਕ ਚੀਜ਼ ਆ। ਤੇ ਦੂਸਰਾ, ਉਹਨਾਂ ਨੂੰ ਕੰਪੇਅਰ ਕਰੋ ਜਿਹੜੀਆਂ ਬਹੁਤ ਛੋਟੀਆਂ ਕੰਪਨੀਆਂ ਨੇ। ਮਤਲਬ ਦੇਖੋ ਕੀ ਕਾਂਡ ਹੋਇਆ ਉੱਥੇ, ਮਤਲਬ ਇੱਕ ਸਿੱਧੀ ਬਿਲਕੁਲ ਥੱਲੇ ਨੂੰ ਲਾਈਨ ਬਣ ਰਹੀ ਆ, ਗੱਲ ਉੱਥੇ ਵੀ ਕੁਛ ਨਹੀਂ ਹੈਗੀ। ਜਿਹੜੀ ਪ੍ਰੋਡਕਟ ਉਹ ਵੀ ਬਣਾ ਰਿਹਾ, ਲੋੜ ਉਹਦੀ ਵੀ ਇਨਸਾਨ ਨੂੰ, ਤਾਂ ਹੀ ਉਹ ਕੰਪਨੀਆਂ ਕਿਸੇ ਨੇ ਬਣਾਈਆਂ। ਉਹਨਾਂ ਦੇ ਵਿੱਚ ਵੀ ਸੈਂਕੜੇ ਕਰੋੜਾਂ ਰੁਪਈਆ ਲੋਕਾਂ ਨੇ ਲਾਇਆ, ਕਿਸੇ ਨੇ ਜ਼ਮੀਨਾਂ ਲਈਆਂ, ਲੋਕਾਂ ਨੂੰ ਸੈਲਰੀ ਦੇ ਰਹੇ ਆ, ਕਿਉਂਕਿ ਉਹ ਪ੍ਰੋਡਕਟਸ ਵੀ ਲੋਕਾਂ ਨੂੰ ਚਾਹੀਦੀਆਂ। ਪਰ ਹਾਲੇ ਉਹ ਛੋਟੀਆਂ ਕੰਪਨੀਆਂ ਨੇ, ਉਹਨਾਂ ਦੇ ਵਿੱਚ ਖਰੀਦਦਾਰੀ ਇੰਨੀ ਨਹੀਂ ਹੈਗੀ ਲੋਕਾਂ ਦੀ, ਉਹਨਾਂ ਦੇ ਵਿੱਚੋਂ ਪੈਸਾ ਬਹੁਤ ਛੇਤੀ ਨਿਕਲਣਾ। ਅਗਲੀ ਇੱਕ ਚੀਜ਼ ਹੋਰ ਜਿਹੜਾ ਲਾਰਜ ਕੈਪ ਦੇ ਵਿੱਚ ਬੈਨੀਫਿਟ ਹੁੰਦਾ, ਜਿੰਨੇ ਵੀ ਵੱਡੇ ਕੀ ਆਪਾਂ ਕਹਿਣਾ ਕਹਿੰਦੇ ਹੁੰਦੇ ਉਹਨਾਂ ਨੂੰ ਮਿਊਚੁਅਲ ਫੰਡਸ, ਮਿਊਚੁਅਲ ਫੰਡਸ ਵਾਲੇ ਵੀ, ਕੋਈ ਵੀ ਮਿਊਚੁਅਲ ਫੰਡ ਵਾਲੇ ਜਿਹੜੇ ਬਹੁਤ ਥੋੜ੍ਹੇ ਹੋਣਗੇ ਜਿਹੜੇ ਇੰਨਾ ਵੱਡਾ ਰਿਸਕ ਲੈਣਗੇ, ਜਿਹੜੇ ਸਿਰਫ ਸਮਾਲ ਕੈਪ ਨਾਲ ਹੋਣਗੇ। ਅਦਰਵਾਈਜ਼ ਉਹ ਇੱਕ ਆਪਣੀ ਸੇਫ ਸਾਈਡ ਰੱਖਣ ਲਈ ਇੱਕ ਬਹੁਤ ਵੱਡਾ ਹਿੱਸਾ ਹਮੇਸ਼ਾ ਹੀ ਲਾਰਜ ਕੈਪ ਦਾ ਰੱਖਦੇ ਹੀ ਰੱਖਦੇ ਆ। ਤਾਂ ਜਿੰਨੀਆਂ ਵੀ ਵੱਡੀਆਂ ਕੰਪਨੀਆਂ ਹੋਣਗੀਆਂ, ਉਹਨਾਂ ਦੇ ਵਿੱਚ ਹਮੇਸ਼ਾ ਹੀ ਇਹਨਾਂ ਦੀ ਖਰੀਦਦਾਰੀ ਬਹੁਤ ਜ਼ਿਆਦਾ ਰਹੀ ਹੋਊਗੀ। ਅਗਲੀ ਚੀਜ਼ ਆ, ਇਹ ਕੰਪਨੀਆਂ ਇਹ ਮਤਲਬ ਇਸ ਤਰ੍ਹਾਂ ਦੇ ਹਾਥੀ ਹੁੰਦੇ ਆ, ਇਹ ਥੱਲੇ ਜਾਂਦੇ ਹੀ ਬਹੁਤ ਘੱਟ ਨੇ। ਇਹ ਤਾਂ ਤੁਸੀਂ ਮਤਲਬ ਸਮਝੋ ਕਿ ਤੁਸੀਂ ਬਹੁਤ ਲੱਕੀ ਹੋ, ਤੁਹਾਨੂੰ ਕੋਈ ਵੀ ਕੰਪਨੀਆਂ ਜਿਹੜੀਆਂ ਥੱਲੇ ਮਿਲ ਰਹੀਆਂ ਨੇ ਟੁੱਟੇ ਹੋਏ ਰੇਟ ਦੇ ਉੱਪਰ, ਵੀਹ ਪਰਸੈਂਟ ਹੋਇਆ ਜਾਂ ਜਿੰਨਾ ਵੀ ਹੋਇਆ, ਅਲੱਗ-ਅਲੱਗ ਹੋਊਗਾ, ਇਹਨਾਂ ਦੇ ਵਿੱਚ ਤਾਂ ਬੰਦਾ ਆਪਣੇ ਆਪ ਨੂੰ ਕਿਸਮਤ ਵਾਲਾ ਸਮਝੇ। ਤਾਂ ਅੱਜ ਦਾ ਇਹ ਵੀਡੀਓ ਮੇਰਾ ਵੀਡੀਓ ਨਹੀਂ, ਫਿਰ ਆਡੀਓ ਹੀ ਹੈਗਾ।
ਇੱਕ ਵੈਸੇ ਸਲਾਹ, ਇਹ ਸਿਰਫ ਉਹਨਾਂ ਲੋਕਾਂ ਲਈ ਆ, ਉਹਨਾਂ ਦੋਸਤਾਂ ਲਈ ਆ ਜਿਹੜੇ ਮਾਰਕੀਟ ਸਿਰਫ ਹੁਣੇ ਆਏ ਆ। ਇੱਕ ਤਾਂ ਤੁਸੀਂ ਮਾਰਕੀਟ ਵਿੱਚ ਬਣੇ ਰਹੋਗੇ, ਕਿਉਂਕਿ ਜਿਵੇਂ ਆਪਾਂ ਕਹਿੰਦੇ ਨਾ ਕਿ ਬੰਬੇ, ਮੁੰਬਈ ਹਰ ਰੋਜ਼ ਟ੍ਰੇਨਾਂ ਦੇ ਵਿੱਚ ਪਤਾ ਨਹੀਂ ਕਿੰਨੇ ਨੌਜਵਾਨ ਲੜਕੇ ਲੜਕੀਆਂ ਜਾਂਦੇ ਆ ਸਟਾਰ ਬਣਨ ਲਈ, ਫਿਲਮਾਂ ਜਾਣ ਲਈ, ਉਹਨਾਂ ਵਿੱਚੋਂ ਕਿੰਨੇ ਕੁ ਬਣਦੇ ਆ, ਬਾਕੀ ਸਾਰਿਆਂ ਦੀ ਕਹਾਣੀ ਬਸ ਵਿਚਾਰੇ ਉੱਥੇ ਹੀ ਰੁਲ ਜਾਂਦੇ ਆ। ਸੇਮ ਹੁੰਦਾ ਵਾ ਸ਼ੇਅਰ ਮਾਰਕੀਟ ਦੇ ਵਿੱਚ, ਰੋਜ਼ਾਨਾ ਪਤਾ ਹੀ ਨਹੀਂ ਕਿੰਨੇ ਲੋਕ ਸ਼ੇਅਰ ਮਾਰਕੀਟ 'ਚ ਆਉਂਦੇ ਆ, ਆਪਣੇ ਪੈਸੇ ਗਵਾ ਕੇ ਵਾਪਸ ਚਲੇ ਜਾਂਦੇ ਆ। ਤਾਂ ਆਪਾਂ ਉਹ ਚੀਜ਼ ਨਹੀਂ ਬਣਨਾ, ਪਰ ਆਪਾਂ ਨੂੰ ਆਉਂਦੇ ਸਾਰ ਥੋੜ੍ਹਾ ਜਿਹਾ ਇੱਕ ਆਪਣੇ ਪੈਰਾਂ ਥੱਲੇ ਜ਼ਮੀਨ ਚਾਹੀਦੀ ਆ। ਇੱਕ ਤਾਂ ਉਹਦੇ ਨਾਲ ਆਪਾਂ ਬਣੇ ਰਵਾਂਗੇ, ਦੂਸਰਾ ਓਨੇ ਟਾਈਮ ਦੇ ਵਿੱਚ ਤੁਹਾਨੂੰ ਮਾਰਕੀਟ ਨੂੰ ਸਮਝਣ ਦਾ, ਹਰ ਨਵੇਂ ਦਿਨ ਕੁਛ ਨਵਾਂ ਹੁੰਦਾ ਦੇਖਣ ਦਾ ਮੌਕਾ ਮਿਲੂਗਾ। ਤਾਂ ਉਹੀ ਆ ਕਿ ਤੁਹਾਨੂੰ ਇੱਕ ਪਹਿਲਾਂ ਆਉਂਦੇ ਸਾਰ ਕੋਈ ਨਵਾਂ ਬੰਦਾ ਕਿਤੇ ਗਿਆ, ਉਹਨੂੰ ਇੱਕ ਚਾਹੀਦਾ ਕਿ ਹਾਂ ਇੱਕ ਜਗ੍ਹਾ ਉਹ ਟਿਕ ਜੇ, ਹੌਲੀ ਹੌਲੀ ਸਿਸਟਮ ਨੂੰ ਵਾਚੇ। ਇਹ ਨਹੀਂ ਗਾ ਕਿ ਮੁੰਡਾ ਪਹਿਲੇ ਦਿਨ ਹੀ ਆਇਆ ਅਤੇ ਮੈਚ ਦੇ ਵਿੱਚ ਆ ਕੇ ਉਹਨੂੰ ਸਭ ਤੋਂ ਔਖੀ ਕੰਡੀਸ਼ਨ ਦੇ ਵਿੱਚ ਉਹਨੂੰ ਖੇਡਣਾ ਪੈ ਗਿਆ। ਤਾਂ ਇਹ ਸੀਗੀ ਜੀ ਗੱਲਬਾਤ ਅੱਜ ਦੀ। ਮੈਨੂੰ ਲੱਗਦਾ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਮੈਂ ਕੀ ਕਹਿਣਾ ਚਾਹੁੰਦਾ ਵਾਂ। ਅਤੇ ਬਸ ਇਹ ਅੱਜ ਦਾ ਇੰਨਾ ਹੀ ਆ ਜੀ। ਬਾਕੀ ਹਾਂ, ਤੁਹਾਡੇ ਕੁਐਸਚਨ ਜਿੰਨੇ ਹੈਗੇ ਉਹਨਾਂ ਦੇ ਮੈਂ ਆਨਸਰ ਦੇ ਦੂੰਗਾ। ਕੁਝ ਦੋਸਤ ਨੇ ਉਹ ਇਹ ਕਹਿ ਰਿਹਾ ਕਿ ਉਹ ਮੈਨੂੰ ਮਿਲਣਾ ਚਾਹੁੰਦੇ ਆ, ਤਾਂ ਹਾਂ ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਉਹਨਾਂ ਨੂੰ ਆਪਣਾ ਨੰਬਰ ਦੇ ਦੂੰਗਾ, ਤੁਸੀਂ ਮੈਨੂੰ ਆਪਣਾ ਨੰਬਰ ਉਹਦੇ ਉੱਪਰ ਭੇਜ ਦਿਓ, ਕਾਲ ਕਰ ਦਿਓ, ਮੈਂ ਤੁਹਾਨੂੰ ਲੋਕੇਸ਼ਨ ਸੈਂਡ ਕਰ ਦੂੰ। ਇੱਕ ਚੀਜ਼ ਹੋਰ ਆ, ਕੁਝ ਦੋਸਤਾਂ ਨੇ ਮੈਨੂੰ WhatsApp ਦੇ ਉੱਪਰ ਕੀਤਾ। ਇੱਕ ਮੇਰੀ ਥੋੜ੍ਹੀ ਜਿਹੀ ਪ੍ਰੋਬਲਮ ਰਹਿੰਦੀ ਹੈ ਜੀ, ਕਿਉਂਕਿ ਮੈਂ ਹਾਂ ਮਤਲਬ ਜਿਵੇਂ ਕਹਿਣਾ ਤਾਂ ਥੋੜ੍ਹਾ ਅਜੀਬ ਵੀ ਲੱਗਦਾ, ਆਪਾਂ ਕਹਿੰਦੇ ਕਿ ਫੁਕਰੀ ਮਾਰਦਾ ਬੰਦਾ ਹੈ ਨਾ, ਅਤੇ ਬਟ ਐਕਚੁਅਲੀ ਮਤਲਬ ਮੈਂ ਥੋੜ੍ਹਾ ਬਿਜ਼ੀ ਰਹਿੰਦਾ ਪੂਰਾ ਦਿਨ ਜੀ। ਅਤੇ ਇੱਕ ਵੈਸੇ ਸ਼ੁਰੂ ਤੋਂ ਮੇਰੀ ਆਦਤ ਆ, ਮੈਂ ਫੋਨ ਨੂੰ ਯੂਜ਼ ਨਹੀਂ ਕਰਦਾ, ਬਹੁਤ ਹੀ ਘੱਟ ਹਾਰਡ ਹੈ ਕਿ ਮੈਂ ਕਦੇ ਫੋਨ ਨੂੰ ਯੂਜ਼ ਕੀਤਾ ਹੋਵੇ, ਤਾਂ ਮੈਂ ਫੋਨ WhatsApp ਕਾਲਸ ਤੋਂ ਦੂਰ ਰਹਿੰਦਾ। ਮੈਂ ਤੁਹਾਨੂੰ ਨੰਬਰ ਸਿਰਫ ਇਸ ਲਈ ਦਿੱਤੇ ਆ ਕਿ ਹਾਂ ਤੁਸੀਂ ਹੁਣ ਜੇ ਆ ਜਾਓਗੇ ਤਾਂ ਫਿਰ ਮੈਂ ਤੁਹਾਨੂੰ ਮਿਲ ਵੀ ਲਊਂਗਾ, ਕਿਉਂਕਿ ਫਿਰ ਮੇਰੇ ਕੋਲੇ ਕੋਈ ਆਪਸ਼ਨ ਨਹੀਂ ਹੋਊਗੀ। ਵੈਸੇ ਵੀ ਇੱਕ ਮੇਰਾ ਹੈ ਕਿ ਜੇ ਕੋਈ ਬੰਦਾ ਆ ਗਿਆ ਤਾਂ ਉਹਨੂੰ ਮਿਲਣਾ ਚਾਹੀਦਾ, ਚਾਹੇ ਮੈਂ ਕੰਮ ਕੋਈ ਕਰ ਰਿਹਾ ਜਾਂ ਨਹੀਂ ਕਰ ਰਿਹਾ। ਤਾਂ ਮਤਲਬ ਤਾਂ ਤੁਸੀਂ ਮੈਨੂੰ ਆਪਣਾ ਨੰਬਰ ਭੇਜ ਦਿਓ, ਮੈਂ ਨੰਬਰ ਤੁਹਾਨੂੰ ਦੇ ਦੂੰਗਾ, ਮੈਂ ਤੁਹਾਨੂੰ ਲੋਕੇਸ਼ਨ ਸੈਂਡ ਕਰ ਦੂੰ, ਤੁਸੀਂ ਆ ਕੇ ਮੈਨੂੰ ਮਿਲ ਸਕਦੇ ਹੋ। ਅਤੇ ਇਹ ਸੀਗੀ ਜੀ ਅੱਜ ਦੀ ਗੱਲਬਾਤ ਗੱਲਬਾਤ। ਨਵੇਂ ਇਨਵੈਸਟਰਸ ਕੋਈ ਵੀ ਹੈਗੇ ਆ, ਫਿਲਹਾਲ ਥੋੜ੍ਹੀ ਦੇਰ ਦੇ ਲਈ ਉਹਨਾਂ ਕੰਪਨੀਆਂ ਵਿੱਚ ਰਹੋ ਜਿਹੜੀਆਂ ਵੀਹ ਹਜ਼ਾਰ ਕਰੋੜ ਤੋਂ ਉੱਪਰ ਵਾਲੀਆਂ ਨੇ। ਛੋਟੀਆਂ ਹੋ ਸਕਦਾ ਤੁਹਾਨੂੰ ਥੋੜ੍ਹਾ ਜਿਹਾ ਮਤਲਬ ਜ਼ਿਆਦਾ ਤੁਸੀਂ ਉਹਨਾਂ ਕਰਕੇ ਘਬਰਾਓਗੇ। ਹੁਣ ਗੱਲਾਂ ਰਿਪੀਟ ਹੋਣੀਆਂ ਸ਼ੁਰੂ ਹੋ ਗਈਆਂ, ਤੁਸੀਂ ਵੀ ਜੇ ਹਾਲੇ ਤੱਕ ਸੁਣ ਰਹੇ ਹੋ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਉਹੀ ਗੱਲਾਂ ਹੁਣ ਬੋਲ ਰਿਹਾ। ਤਾਂ ਇਸ ਕਰਕੇ ਇਸ ਨੂੰ ਮੈਂ ਆਡੀਓ ਨੂੰ ਇੱਥੇ ਖਤਮ ਕਰਦਾ ਜੀ। ਅਤੇ ਹੁਣ ਮੈਂ ਕੱਲ੍ਹ ਨੂੰ ਸ਼ਾਇਦ ਕੁਛ ਕੁਐਸਚਨਾਂ ਦੇ, ਕੁਛ ਵੀਡੀਓਜ਼ ਦੇ ਮੈਂ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ, ਜਿੰਨੀ ਕੁ ਮਤਲਬ ਮੈਨੂੰ ਮੇਰੇ ਕੋਲੇ ਨੌਲੇਜ ਹੈਗੀ ਉਨੀ ਕੁ ਹੈਲਪ ਕਰਨ ਦੀ ਕੋਸ਼ਿਸ਼ ਕਰੂੰਗਾ।